ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹ ਵੀਡੀਓ ਦੇਖੋ, ਇਹ ਇੱਕ ਫੋਟੋ ਨੂੰ ਗਾਂਹ ਦੀ ਗਾਂਹ ਜ਼ੂਮ ਕਰਿਆ ਵਾ ਤੇ ਅੱਗੇ ਦੇ ਅੱਗੇ ਪਿਕਚਰਾਂ ਆਉਂਦੀਆਂ। ਸਭ ਤੋਂ ਪਹਿਲਾਂ ਇਹ ਆਦਮੀ ਗਲਾਸ ਦੇ ਵਿੱਚ ਸ਼ਰਾਬ ਪਾ ਕੇ ਦਿੰਦਾ ਤੇ ਅੱਗੇ ਦੀ ਅੱਗੇ ਪਿਕਚਰ ਜਿਵੇਂ ਜਿਵੇਂ ਜ਼ੂਮ ਹੁੰਦੀ ਹੈ, ਉਵੇਂ ਦੀ ਉਵੇਂ ਅੱਗੇ ਦੀ ਅੱਗੇ ਨਿਕਲਦੀ ਆਉਂਦੀ ਹੈ ਤੇ ਗਾਂਹ ਦੀ ਗਾਂਹ ਪਿਕਚਰਾਂ ਬਣੀ ਜਾਂਦੀਆਂ। ਇਹਦੇ ਵਿੱਚ ਵੀਰੇ ਕੋਈ ਸਿੱਖਿਆ ਦਿੱਤੀ ਵੀ ਹੈ। ਕਿਰਪਾ ਕਰਕੇ ਵੀਡੀਓ ਨੂੰ ਪੂਰਾ ਦੇਖ ਕੇ ਸਾਨੂੰ ਕਮੈਂਟ ਕਰਕੇ ਦੱਸੋ ਵੀ ਇਹਦੇ ਵਿੱਚ ਕੀ ਸਿੱਖਿਆ ਦਿੱਤੀ ਹੈ। ਤੇ ਬਹੁਤ ਹੀ ਸੋਹਣੀ ਕਿਸੇ ਦੀ ਮਿਹਨਤ ਕੀਤੀ ਵੀ ਹੈ ਤੇ ਬਹੁਤ ਹੀ ਸੋਹਣੀ ਕਲਾਕਾਰੀ ਹੈ। ਅੱਗੇ ਦੀ ਅੱਗੇ ਜ਼ੂਮ ਕਰਕੇ ਫੋਟੋਆਂ ਗਾਂਹ ਦੀ ਗਾਂਹ ਪਿਕਚਰਾਂ ਵਧੀਆ ਨਿਕਲੀ ਜਾਂਦੀਆਂ। ਬਹੁਤ ਹੀ ਸੋਹਣੀ ਕਲਾਕਾਰੀ ਹੈ ਤੇ ਬਹੁਤ ਹੀ ਮਿਹਨਤ ਕੀਤੀ ਵੀ ਹੈ। ਇਹੋ ਜਿਹੀਆਂ ਤਸਵੀਰਾਂ ਬਣਾਉਣੀਆਂ ਚਾਹੀਦੀਆਂ। ਦੇਖੋ ਸਾਰੇ ਜਾਣੇ ਤੇ ਇਹਦੇ ਵਿੱਚ ਦੱਸੀ ਗਈ ਜਿਹੜੀ ਸਿੱਖਿਆ ਹੈਗੀ ਹੈ, ਉਹ ਸਾਨੂੰ ਦੱਸਿਓ। ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।